ਹਾਂਜੀ, ਸਤਿ ਸ੍ਰੀ ਅਕਾਲ। ਤੇ ਕੰਮ ਸ਼ੁਰੂ ਕਰਨ ਲੱਗਦੇ ਹਾਂ ਆਪਾਂ ਨਵਾਂ, ਤੇ ਕਰਦੇ ਹਾਂ ਤਿਆਰੀ ਇਹਦੀ। ਨਿਉ ਕੱਢ ਲਈ ਤੇ ਚਲਾਉਂਦੇ ਹਾਂ ਇਹਨੂੰ। ਲਓ ਜੀ, ਆਪਾਂ ਰੋਟੀ ਖਾਣ ਆਏ ਸੀ ਤੇ ਇੱਧਰ ਬਾੜੀ 'ਚ ਪਾਣੀ ਛੱਡਤਾ ਤੇ ਪਾਣੀ ਪੂਣੀ ਲੱਗ ਜੂਗਾ। ਬਹੁਤ ਦਿਨਾਂ ਬਾਅਦ ਬਾੜੀ 'ਚ ਗੇੜਾ ਵੱਜਿਆ ਤੇ ਚੱਲਦੇ ਹਾਂ ਬਸ ਆਪਣਾ ਕੰਮ ਤੇ ਵੀ, ਟਾਈਮ ਹੋ ਗਿਆ ਤੇ ਹੁਣ ਆਪਾਂ ਚੱਲਦੇ ਹਾਂ ਕੰਮ ਤੇ। ਤੇ ਬਾਹਰ ਨਿਉਆਂ ਦਾ ਕੰਮ ਆ, ਖਿੱਚ ਕੇ ਭਰੀਏ ਤੇ ਮੂਹਰੇ ਵਿਆਹ ਵੀ ਆਉਂਦੇ ਆ ਤੇ ਲੋਹੜੀ ਵੀ ਆਉਂਦੀ ਆ, ਖਿੱਚ ਕੇ ਕੰਮ ਨਿਬੇੜਾਂਗੇ। ਲਓ ਜੀ, ਇੱਕ ਨਿਉ ਤਾਂ ਆਪਾਂ ਕਰਤੀ ਕੰਪਲੀਟ, ਕਰਤੀ ਲੈਂਟਰ ਤੇ, ਤੇ ਆਹ ਦੂਜੀ ਨੂੰ ਲੱਗਦੇ ਆ ਹੁਣ। ਦੂਜੀ ਨੂੰ ਕਰਦੇ ਹਾਂ ਚਿਣਾਈ ਸ਼ੁਰੂ ਇਹਦੀ, ਲੈਵਲ ਲੂਵਲ ਕੱਢ ਕੇ ਫਿਰ ਲੱਗਦੇ ਹਾਂ ਭਰਨ। ਲਓ ਜੀ, ਉਧਰਲੀ ਨਿਉ ਕੰਪਲੀਟ ਕਰ ਲਈ ਤੇ ਇੱਧਰਲੀ ਸ਼ੁਰੂ ਕਰਤੀ। ਲਓ ਜੀ, ਇੱਕ ਨਿਉ ਪਹਿਲਾਂ ਕੰਪਲੀਟ ਕਰਕੇ ਆਹ ਦੂਜੀ ਨਿਉ ਧਰਤੀ। ਤੇ ਵੀਡੀਓ ਦੀ ਸਮਾਪਤੀ ਵੱਲ ਆ, ਤੇ ਮਿਲਾਂਗੇ ਨਵੀਂ ਵੀਡੀਓ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇੱਧਰ ਸਰ੍ਹੋਂ ਦਾ ਸਾਗ ਤੇ ਬਹੁਤ ਵਧੀਆ ਹੋਇਆ ਵਾ।